ਪ੍ਰਭਾਤ ਪਰਵਾਨਾ ਮੈਮੋਰੀਅਲ ਟ੍ਰੇਡ ਯੂਨੀਅਨ ਸੈਂਟਰ ਵਿਖੇ ਬੈਂਕ ਇੰਪਲਾਈਜ਼ ਜਥੇਬੰਦੀ A I B E A ਦੇ ਕੌਮੀ ਆਗੂ ਕਾਮਰੇਡ ਐਚ ਐਲ ਪਰਵਾਨਾ ਦੀ ਉਣੰਜਵੀਂ ਬਰਸੀ ਅਤੇ ਕਾਮਰੇਡ ਐਨ ਕੇ ਗੌੜ ਦੀ ਤੀਜੀ ਬਰਸੀ ਦੇ ਮੌਕੇ ਸਮੂਹ ਬੈਂਕ ਮੁਲਾਜ਼ਮਾਂ ਵੱਲੋਂ ਸ਼ਰਧਾਂਜਲੀ ਭੇਂਟ ਕੀਤੀ ਗਈ। ਇਸ ਮੌਕੇ ਬੋਲਦਿਆਂ ਕਾਮਰੇਡ ਸੁਸ਼ੀਲ ਕੁਮਾਰ ਗੌਤਮ, ਪ੍ਰਧਾਨ ਪੰਜਾਬ ਬੈਂਕ ਇੰਪਲਾਈਜ਼ ਫੈਡਰੇਸ਼ਨ ਤੇ Chairman State Bank of India Employees Union Chandigarh Circle ਨੇ ਦੱਸਿਆ ਕਿ ਕਾਮਰੇਡ ਐਚ ਐਲ ਪਰਵਾਨਾ ਬੈਂਕ ਮੁਲਾਜ਼ਮਾਂ ਲਈ ਦੋ ਪੱਖੀ ਵੇਤਨ ਸਮਝੌਤਿਆਂ ਦੀ ਸ਼ੁਰੂਆਤ ਕਰਨ ਵਾਲੇ ਲੀਡਰਾਂ ਵਿੱਚੋਂ ਸਨ, ਜਿਨ੍ਹਾਂ ਦੇ ਸਦਕਾ ਬਾਰ੍ਹਵਾਂ ਦੋ ਪੱਖੀ ਹਾਲ ਵਿੱਚ ਹੀ ਹੋਇਆ ਹੈ। ਕਾਮਰੇਡ ਐਨ ਕੇ ਗੌੜ, ਸਾਬਕਾ ਉਪ ਪ੍ਰਧਾਨ A I B E A ਦੇ ਉੱਘੇ ਕੰਮਾਂ ਲਈ ਉਹਨਾਂ ਨੂੰ ਯਾਦ ਕੀਤਾ ਗਿਆ। ਇਸ ਮੌਕੇ ਬੋਲਦਿਆਂ ਕਾਮਰੇਡ ਨਰੇਸ਼ ਗੌੜ, ਜਨਰਲ ਸਕੱਤਰ State Bank of India Employees Union Chandigarh Circle ਨੇ ਦੱਸਿਆ ਕਿ ਕਾਮਰੇਡ ਐਚ ਐਲ ਪਰਵਾਨਾ ਤੇ ਕਾਮਰੇਡ ਐਨ ਕੇ ਗੌੜ ਬੈਂਕ ਮੁਲਾਜ਼ਮਾਂ ਵੱਲੋਂ ਉਹਨਾਂ ਦੇ ਕੰਮਾਂ ਲਈ ਹਮੇਸ਼ਾ ਯਾਦ ਕੀਤੇ ਜਾਣਗੇ।
ਅੱਜ ਸਾਡੇ All India Bank Employees Association ਦੇ ਜਿਹੜੇ ਸਾਡੇ ਲੀਡਰਸ ਨੇ, ਉਹਨਾਂ ਦੇ ਵਿੱਚੋਂ ਸਾਡੇ ਕਾਮਰੇਡ ਐਚ ਐਲ ਪਰਵਾਨਾ, ਜੋ ਕਿ All India Bank Employees Association ਦੇ ਫਾਰਮਰ ਸੈਕਟਰੀ ਸੀਗੇ, ਉਹਨਾਂ ਦੀ ਅੱਜ forty-ninth death anniversary ਸੀਗੀ। ਔਰ ਇਹਨਾਂ ਦੇ ਨਾਲ ਨਾਲ ਕਾਮਰੇਡ ਐਨ ਕੇ ਗੌੜ, ਜਿਹੜੇ ਕਿ All India Bank Employees Association ਦੇ ਸੈਕਟਰੀ ਔਰ ਵਾਈਸ ਪ੍ਰੈਜ਼ੀਡੈਂਟ ਰਹੇ ਤੇ All India State Bank of India Employees State Bank of Patiala Employees Federation ਦੇ ਫਾਰਮਰ ਜਨਰਲ ਸੈਕਟਰੀ ਸੀਗੇ, ਪੰਜਾਬ ਬੈਂਕ ਇੰਪਲਾਈਜ਼ ਫੈਡਰੇਸ਼ਨ ਦੇ ਫਾਰਮਰ ਜਨਰਲ ਸੈਕਟਰੀ ਸੀਗੇ। ਅੱਜ ਉਹਨਾਂ ਦੀ forty-ninth ਜਿਹੜੀ ਡੈਥ ਐਨੀਵਰਸਰੀ ਹੈ, ਉਸ ਨੂੰ ਆਬਜ਼ਰਵ ਕਰਨ ਦੇ ਲਈ ਅਸੀਂ ਤਮਾਮ ਬੈਂਕ ਮੁਲਾਜ਼ਮ ਜਿਹੜੇ ਹੈਗੇ ਆ, ਉਹਨਾਂ ਨੂੰ ਟ੍ਰਿਬਿਊਟਸ ਪੇਸ਼ ਕਰਨ ਦੇ ਲਈ ਇੱਥੇ ਇਕੱਠੇ ਹੋਏ ਸੀਗੇ। ਔਰ ਸਾਡੇ ਇਹ ਲੀਡਰਸ, ਜਿਨ੍ਹਾਂ ਨੇ ਬੈਂਕ ਇੰਪਲਾਈਜ਼ ਮੂਵਮੈਂਟ ਦੇ ਅੰਦਰ ਬਹੁਤ ਵੱਡਾ ਯੋਗਦਾਨ ਦਿੱਤਾ ਹੈ ਔਰ ਉਹਨਾਂ ਦੇ ਕੁਰਬਾਨੀਆਂ ਦੇ ਸਦਕਾ ਅੱਜ ਜੋ ਬੈਂਕ ਇੰਪਲਾਈਜ਼ ਦਾ ਮਿਆਰ ਹੈ, ਜਿਸ ਕਿਸਮ ਦੇ ਨਾਲ ਅੱਜ ਸਾਡੀ ਬਾਰ੍ਹਵੀਂ ਬਾਈਪਾਰਟਾਈਟ ਸੈਟਲਮੈਂਟ, ਜਿਨ੍ਹਾਂ ਦੀ ਸ਼ੁਰੂਆਤ ਕਰਨ ਦੇ ਵਿੱਚ ਕਾਮਰੇਡ ਪਰਵਾਨਾ ਜੀ ਨੇ ਬਹੁਤ ਵੱਡਾ ਰੋਲ ਅਦਾ ਕੀਤਾ ਸੀਗਾ, ਉਹ ਇੱਕ ਤੋਂ ਬਾਅਦ ਇੱਕ ਅੱਜ ਬਾਰ੍ਹਵੀਂ ਸੈਟਲਮੈਂਟ ਜਿਹੜਾ ਹੈ, ਉਹਦੇ ਬੈਨੀਫਿਟਸ ਬੈਂਕ ਇੰਪਲਾਈਜ਼ ਇੰਜੋਏ ਕਰ ਰਹੇ ਨੇ। ਅਸੀਂ ਅੱਜ ਉਹਨਾਂ ਨੂੰ ਸ਼ਤ ਸ਼ਤ ਨਮਨ ਕਰਦੇ ਹਾਂ।
ਅੱਜ ਅਸੀਂ ਸਮੁੱਚਾ ਬੈਂਕ ਕਰਮਚਾਰੀ, ਜਿਹੜਾ ਕਿ ਸਾਡੇ ਬਹੁਤ ਹੀ All India Bank Employee Association ਦੇ ਸਟਾਲਵਰਟ ਕਾਮਰੇਡ ਐਚ ਐਲ ਪਰਵਾਨਾ, ਜਿਨ੍ਹਾਂ ਦੀ ਅੱਜ forty-ninth death anniversary, ਔਰ ਸਾਡੇ ਦੂਸਰੇ ਕਾਮਰੇਡ ਐਨ ਕੇ ਗੌੜ, ਜਿਹੜੇ ਕਿ ਜਿਹਨਾਂ ਦੀ ਥਰਡ ਡੈਥ ਐਨੀਵਰਸਰੀ ਆ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇਕੱਠੇ ਹੋਏ ਸੀ। ਕਾਮਰੇਡ ਪਰਵਾਨਾ ਜੀ, ਜਿਹੜੇ ਕਿ ਬੈਂਕ ਕਰਮਚਾਰੀ ਦੇ, ਮੈਂ ਤਾਂ ਇਹ ਕਹਾਂਗਾ ਕਿ ਇੱਕ ਪਰਮਾਤਮਾ ਹੀ ਨੇ ਕਿ ਜਿਨ੍ਹਾਂ ਨੇ ਬੈਂਕ ਕਰਮਚਾਰੀ ਦੇ ਲਈ ਇੰਨਾ ਕੁਛ ਕੀਤਾ। ਜਿਵੇਂ ਕਿ ਪਹਿਲਾਂ ਤੁਹਾਨੂੰ ਦੱਸ ਚੁੱਕੇ ਨੇ ਵੀ ਜੋ ਸਾਡੀ ਸੈਟਲਮੈਂਟਾਂ ਦੀ ਸ਼ੁਰੂਆਤ, ਜੋ ਸਾਡੀ ਵੇਜ ਰਿਵੀਜ਼ਨ, ਜੋ ਸਾਡਾ ਬੈਂਕ ਕਰਮਚਾਰੀ ਦਾ ਮਿਆਰ, ਜਿਹਦੇ ਵਿੱਚ ਕਾਮਰੇਡ ਪਰਵਾਨਾ ਜੀ ਦਾ ਬਹੁਤ ਵੱਡਾ ਯੋਗਦਾਨ ਆ ਉਸ ਨੂੰ ਉੱਪਰ ਚੱਕਣ ਦੇ ਵਿੱਚ, ਪਹਿਲੀ ਸੈਟਲਮੈਂਟ ਤੋਂ ਲੈ ਕੇ ਬਾਰ੍ਹਵੀਂ ਸੈਟਲਮੈਂਟ ਦਾ ਜੋ ਅੱਜ ਇਤਿਹਾਸ ਜਿਹੜਾ ਰਚਿਆ ਗਿਆ, ਉਹ ਕਾਮਰੇਡ ਐਚ ਐਲ ਪਰਵਾਨਾ ਜੀ ਦੀ ਦੇਣ ਆ। ਇੱਦਾਂ ਹੀ ਕਾਮਰੇਡ ਐਨ ਕੇ ਗੌੜ, ਜਿੱਥੇ ਉਹ All India Bank Employees Association ਦੇ ਵਾਈਸ ਪ੍ਰੈਜ਼ੀਡੈਂਟ, ਸੈਕਟਰੀ ਰਹੇ ਨੇ ਔਰ State Bank of All India State Bank of Patiala Employees Federation ਦੇ ਲੰਬਾ ਸਮਾਂ, ਪੱਚੀ ਸਾਲ ਤੋਂ ਜ਼ਿਆਦਾ ਦਾ ਵੱਧ ਦਾ ਸਮਾਂ ਉਹ ਇਸ ਦੇ ਜਨਰਲ ਸੈਕਟਰੀ ਰਹਿਣਗੇ। ਮੈਨੂੰ ਇਹ ਪੂਰਾ ਇਸ ਗੱਲ ਦਾ ਵਿਸ਼ਵਾਸ ਵੀ ਆ ਵੀ ਸਟੇਟ ਬੈਂਕ ਆਫ ਪਟਿਆਲਾ ਦੇ ਵਿੱਚ ਜਿਸ ਸਾਥੀ ਨੇ ਵੀ ਕੰਮ ਕੀਤਾ, ਕਾਮਰੇਡ ਐਨ ਕੇ ਗੌੜ ਦੀ ਕੁਰਬਾਨੀ ਨੂੰ, ਕਾਮਰੇਡ ਐਨ ਕੇ ਗੌੜ ਦੀ ਜੋ ਰਹਿਨਮਾਈ ਰਹੀ ਹੈ ਸਟੇਟ ਬੈਂਕ ਆਫ ਪਟਿਆਲਾ ਦੇ ਵਿੱਚ, ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਜੋ ਸਟੇਟ ਬੈਂਕ ਆਫ ਪਟਿਆਲਾ ਦੇ ਵਿੱਚ ਕਾਮਰੇਡ ਐਨ ਕੇ ਗੌੜ ਨੇ ਅਹ, ਕਰਮਚਾਰੀ ਦਾ ਮਿਆਰ ਉੱਚਾ ਚੱਕਣ ਲਈ ਜੋ ਮਿਹਨਤ ਕੀਤੀ ਹੈ, ਅੱਜ ਅਸੀਂ ਆਪਣੇ ਦੋਨੇ ਉਹਨਾਂ ਲੀਡਰਾਂ ਨੂੰ, ਉਹਨਾਂ ਰਹਿਨਮਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇਕੱਠੇ ਹੋਤੇ ਹਾਂ ਔਰ ਹਮੇਸ਼ਾ ਯਾਦ ਰੱਖਾਂਗੇ ਕਿ ਇਹਨਾਂ ਲੀਡਰਾਂ ਨੇ ਸਾਡੇ ਵਾਸਤੇ ਕੀ ਕੁਰਬਾਨੀ ਕੀਤੀ ਹੈ ਔਰ ਇਹ ਇਹਨਾਂ ਦੇ ਪੂਰਨਿਆਂ ਤੇ ਅਸੀਂ ਚੱਲ ਕੇ ਆਪਣੇ ਬੈਂਕ ਕਰਮਚਾਰੀ ਨੂੰ ਅੱਗੇ ਜਿਹੜਾ ਅਹ, ਤ- ਅਹ, ਦਿਸ਼ਾ ਨਿਰਦੇਸ਼ ਔਰ ਅੱਗੇ ਲੈ ਕੇ ਜਾਵਾਂਗੇ।
ਜਿਵੇਂ ਕਿ ਪਹਿਲਾਂ ਦੱਸਿਆ ਕਿ ਅੱਜ ਅਸੀਂ ਆਪਣੇ ਮਹਿਬੂਬ ਨੇਤਾ ਕਾਮਰੇਡ ਐਚ ਐਲ ਪਰਵਾਨਾ ਜੀ ਦੀ forty ninth death anniversary ਤਾਂ ਕਾਮਰੇਡ ਐਨ ਕੇ ਗੌੜ, ਜੋ ਸਟੇਟ ਬੈਂਕ ਆਫ ਪਟਿਆਲਾ ਦੇ ਇੱਕ ਸਟਾਲਵਰਟ ਲੀਡਰ ਰਹੇ ਨੇ, ਉਹਨਾਂ ਦੀ ਥਰਡ ਡੈਥ ਐਨੀਵਰਸਰੀ ਦੇ ਮੌਕੇ ਤੇ ਇਕੱਠੇ ਹੋਏ ਹਾਂ। ਕਾਮਰੇਡ ਐਚ ਐਲ ਪਰਵਾਨਾ, ਕਹਿ ਸਕਦੇ ਹਾਂ ਕਿ ਉਹਨਾਂ ਦੀ ਸੰਘਰਸ਼, ਉਹਨਾਂ ਦੀ ਸੈਕਰੀਫਾਈਸ ਦੇ ਆਪਾਂ ਰਿਜ਼ਲਟ ਹੈ ਕਿ ਜੋ ਸਮੁੱਚੇ ਹਿੰਦੁਸਤਾਨ ਦਾ ਬੈਂਕ ਕਰਮਚਾਰੀ ਹੈ, ਜੋ ਅੱਜ ਇੱਕ ਸੰਗਠਿਤ, ਇੱਕ ਆਰਗੇਨਾਈਜ਼ਡ ਵੇ ਨਾਲ ਕੰਮ ਕਰ ਰਿਹਾ ਹੈ, ਤਾਂ ਨਾ ਕਿ ਸਿਰਫ ਬੈਂਕਾਂ ਲਈ ਬਟ ਆਪਾਂ ਦੇਸ਼ ਲਈ ਵੀ ਇਸ ਚੀਜ਼ ਨੂੰ ਆਪਾਂ ਅੱਗੇ ਲੈ ਕੇ ਜਾ ਰਿਹਾ ਆਪਣਾ ਬੈਂਕ ਕਰਮਚਾਰੀ। Same as it is State Bank of Patiala ਚ ਮੰਨੀਏ ਤਾਂ ਆਰਗੇਨਾਈਜ਼ EMPLOYEES ਨੂੰ ਆਰਗੇਨਾਈਜ਼ ਕਰਨ ਦੇ ਵਿੱਚ ਕਾਮਰੇਡ ਐਨ ਕੇ ਗੌੜ ਦਾ ਬਹੁਤ ਵੱਡਾ ਹੱਥ ਰਿਹਾ ਹੈ। Not only in State Bank of Patiala but Punjab Bank Employees Federation ਦੇ ਵਿੱਚ ਵੀ ਪੂਰੇ ਸਮੁੱਚੇ ਪੰਜਾਬ ਦੇ ਬੈਂਕ ਕਰਮਚਾਰੀਆਂ ਨੂੰ ਇੱਕ ਆਰਗੇਨਾਈਜ਼ ਵੇ ਨੂੰ ਵੇ ਦੇ ਵਿੱਚ ਅੱਗੇ ਲੈ ਕੇ ਜਾਣ ਵਿੱਚ ਐਨ ਕੇ ਗੌੜ ਜੀ ਦਾ ਬਹੁਤ ਵੱਡਾ ਹ- ਯੋਗਦਾਨ ਰਿਹਾ। ਤਾਂ ਅੱਜ ਅਸੀਂ ਉਹਨਾਂ ਦੇ ਡੈਥ ਐਨੀਵਰਸਰੀ ਦੇ ਦੋਨਾਂ ਦੇ ਮੌਕੇ ਦੇ ਉੱਪਰ ਇਕੱਠੇ ਹੋਏ ਹਾਂ, ਤਾਂ ਸ਼ਪਥ ਲਿੱਤੀ ਹੈ ਕਿ ਜੋ ਉਹਨਾਂ ਨੇ ਸਾਨੂੰ ਦਿੱਤਾ ਹੈ, ਉਸ ਲੈਗੇਸੀ ਨੂੰ ਅੱਗੇ ਹੋਰ ਵਧਾ ਕੇ ਲੈ ਕੇ ਚੱਲਣਾ ਹੈ। ਤਾਂ ਅੱਜ ਨੌਜਵਾਨ ਸਾਥੀ ਜੋ ਬੈਂਕ ਬੈਂਕਾਂ ਦੇ ਵਿੱਚ ਭਰਤੀ ਹੋ ਰਿਹਾ, ਉਹਨਾਂ ਨੂੰ ਅਸੀਂ ਇਸ ਚੀਜ਼ ਦੇ ਬਾਰੇ ਦੱਸਣਾ ਹੈ ਤਾਂ ਕਿ ਬੈਂਕ not only for ਬੈਂਕਾਂ ਲਈ ਕੰਮ ਕਰੀਏ ਬਟ ਪੂਰੇ ਹਿੰਦੁਸਤਾਨ ਲਈ ਵੀ ਆਪਾਂ ਅੱਛਾ ਕੰਮ ਕਰਕੇ ਹਿੰਦੁਸਤਾਨ ਨੂੰ ਅੱਗੇ ਵਾਧੇ ਵੱਲ ਲੈ ਕੇ ਚੱਲੀਏ।